ਹਾਂਜੀ ਬਾਈ, ਕੀ ਹਾਲ ਨੇ ਜੀ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਹੋਰ ਬਾਈ, ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ। ਆਉਣ ਸਾਰ ਬਾਈ ਆਪਾਂ ਆਪਣੇ ਕਬੂਤਰ ਕੱਢਤੇ ਸੀ। ਲਾਲ ਬੱਚਾ ਕੱਢਤਾ, ਛਤਰੀ ਤੇ ਬੈਠਾ, ਨਿੰਮੂ ਵਾਲਾ ਬੰਨ ਕੇ ਬਿਠਾਇਆ ਹੋਇਆ, ਤੇ ਵੱਡਾ ਚਿੱਟੀਆਂ ਦਾ ਛਾਤਰੀ ਤੇ ਬੈਠਾ। ਤੇ ਬਾਕੀ ਕਬੂਤਰ ਆਪਾਂ ਉਡਾ ਰੱਖੇ, ਡੱਬਾ ਉਡਾ ਰੱਖਿਆ, ਹਰੇ ਭੱਲੇ ਵਾਲਾ ਉਡਾ ਰੱਖਿਆ ਬਾਈ, ਉਹ ਦੂਜੇ ਖੁੱਡੇ ਚੋਂ ਵੱਡਿਆਂ ਚੋਂ। ਤੇ ਛੋਟਿਆਂ ਚੋਂ ਆਪਾਂ ਛੋਟਾ ਬੱਚਾ ਜਮਾਂ ਗੁਲਾਬੀ ਪੂੰਛ ਵਾਲਾ ਉਹ ਉਡਾ ਰੱਖਿਆ, ਤੇ ਉਹਦਾ ਭਾਈ ਵੱਡਾ ਚਿੱਟੀਆਂ ਦਾ ਉਹ ਉਡਾ ਰੱਖਿਆ ਜਮਾਂ ਚਿੱਟਾ ਹਨਾ, ਲਾਲ ਉਡਾ ਰੱਖਿਆ, ਲਾਲ ਰੱਤਾ ਬੱਚਾ, ਕਾਲਾ ਚਿਤਲਾ ਬੱਚਾ ਉਡਾ ਰੱਖਿਆ ਬਈ। ਤੇ ਦੋਨੇ ਉਹ ਦੂਜੇ ਚੀਨੇ ਵਾਲੇ ਬੱਚੇ ਉਡਾ ਰੱਖੇ ਨੇ। ਇਹਦੇ ਇੱਕ ਤੇ ਫੁੰਸੀ ਹੋ ਗਈ ਤੇ ਅੱਖ ਤੇ, ਉਹ ਵੀ ਉਡਾ ਰੱਖਿਆ ਆਪਾਂ। ਆ ਫਿਰਦਾ ਡੱਬਾ ਦਾ ਨੀਵੇਂ ਨੀਵੇਂ ਜੀ। ਤੇ ਤਾਂ ਕਰਕੇ ਕਬੂਤਰ ਆਪਾਂ ਸਾਰੇ ਅੱਜ ਉਡਾਏ। ਧੁੱਪ ਬਹੁਤ ਵਧੀਆ ਨਿਕਲੀ ਹੋਈ ਵੀ, ਹਜੇ 9:30 ਦਾ ਟਾਈਮ ਹੋਇਆ ਤੇ ਮੈਂ 9 ਕੁ ਵਜੇ ਆ ਕੇ ਛੱਡਤੇ ਸੀਗੇ। ਤੇ ਬਹੁਤ ਵਧੀਆ ਧੁੱਪ ਕਰਕੇ ਮੈਂ ਅੱਜ ਤਾਂ ਉਡਾਤੇ ਸੀਗੇ, ਮੈਂ ਕਿਹਾ ਚੱਲ ਉੱਡ ਆਉਣਗੇ ਵਧੀਆ ਤਰੀਕੇ ਨਾਲ ਜਾਨਵਰ ਆਪਣੇ, ਕੋਈ ਇਸ਼ੂ ਨਹੀਂ। ਤੇ ਫਿਰਦੇ ਨੇ ਕਬੂਤਰ ਆਪਣੇ ਵਧੀਆ ਫਿਰਦੇ ਨੇ, ਤਿਤਲੇ ਤੁਤਲੇ ਸਾਰੇ ਹਨਾ, ਕਬੂਤਰ ਆਪਣੇ ਸਾਰੇ ਫਿਰਦੇ ਨੇ। ਆਹ ਆਪਣਾ ਥੱਪੇ ਮਾਰਦਾ ਫਿਰਦਾ ਗੁਲਾਬੀ ਪੂਛ ਵਾਲਾ, ਦੇਖੋ ਨਵਾਂ ਬੱਚਾ ਜਿਹੜਾ ਉਹ ਆ ਬਈ ਇਹ। ਹਾਂ, ਅੱਜ ਆਪਾਂ ਉਡਾ ਤੇ ਕਬੂਤਰ ਚਾਰ ਪੰਜ ਤਾਂ ਬੱਚੇ ਉਡਾ ਤੇ, ਛੇਵਾਂ ਛੇ ਅੱਠ ਬੱਚੇ ਉਡਾ ਤੇ ਬਈ ਅੱਜ ਆਪਾਂ। ਅੱਠ ਕਬੂਤਰ ਆਪਣੇ ਉੱਡ ਰਹੇ ਨੇ ਇਸ ਟਾਈਮ। ਦੋ ਕਬੂਤਰੀਆਂ ਕਬੂਤਰੀਆਂ ਰਹਿ ਗਈਆਂ ਖੁੱਡੇ 'ਚ ਤਾਂ ਬਸ। ਇੱਕ ਨੇ ਜਬਰ ਲਾਲ ਬੱਚਾ ਸੀ, ਉਹ ਆਪਾਂ ਹਜੇ ਛਾਤਰੀ ਤੇ ਬਿਠਾਇਆ, ਉਹ ਗਿੱਝਿਆ ਨਹੀਂ ਹਜੇ, ਉਹ ਇੱਧਰ ਉੱਧਰ ਬਹਿ ਜਾਂਦਾ ਤਾਂ ਕਰਕੇ। ਤੇ ਚਿੱਟੀਆਂ ਦਾ ਆਪਣਾ ਆ ਬੈਠਾ ਛਤਰੀ ਤੇ, ਦੋ ਬੱਚੇ ਆਪਣੇ ਥੱਲੇ ਹੀ ਛਤਰੀ ਤੇ ਬੈਠੇ ਨੇ। ਤੇ ਹੁਣ ਜਦੋਂ ਤੇ ਆ ਜਾਣ ਦੇ, ਦੇਖਦੇ ਆ ਕੀ ਸਿਸਟਮ ਬਣਦਾ। ਤੇ ਇਸ ਤੋਂ ਬਾਅਦ ਆਹ ਫਿਰਦੇ ਨੇ ਆਪਣੇ ਸਾਰੇ ਕਬੂਤਰ ਤਾਂ। ਤੇ ਦਾਣੇ ਦੂਣੇ ਇਹਨਾਂ ਨੂੰ ਪਾਵਾਂਗੇ, ਦਾਣੇ ਲੇਟ ਪਾਵਾਂਗੇ ਬਈ ਅੱਜ, ਫਿਰ ਇੱਕ ਟਾਈਮ ਹੀ ਕਰਤੇ ਕਿ ਹੁਣ ਬੱਚੇ ਤਾਂ ਹੈ ਨਹੀਂ, ਬੱਚਿਆਂ ਕਰਕੇ ਆਪਾਂ ਪਾਉਂਦੇ ਨੇ ਦਾਣੇ ਇਹਨਾਂ ਨੂੰ ਸਾਰਿਆਂ ਨੂੰ, ਜਦ ਬੱਚੇ ਨੇ। ਤੇ ਬਾਕੀ ਆਪਣੇ ਜਾਨਵਰ ਫਿੱਟ ਬੈਠੇ ਨੇ। ਵੱਡਾ ਖੁੱਡਾ ਜੋੜੀਆਂ ਵਾਲਾ ਤਾਂ ਮੈਂ ਅਜੇ ਖੋਲ੍ਹਿਆ ਹੀ ਨਹੀਂ ਹੈਗਾ ਯਾਰ, ਬਸ ਆਹ ਖੋਲ੍ਹਿਆ ਸੀ। ਆਹ ਬੈਠੇ ਨੇ ਜਾਨਵਰ ਆਪਣੇ ਸਾਰੇ ਆਲਮੋਸਟ ਓਕੇ ਦੀ ਰਿਪੋਰਟ 'ਚ। ਤੇ ਕੱਲ੍ਹ ਨੂੰ ਜੇ ਧੁੱਪ ਨਿਕਲੀ, ਉਹ ਖੱਟੀਆਂ ਦੀ ਕੱਢਾਂਗੇ ਪੱਠੀ, ਪਤਾ ਨਹੀਂ ਪੱਠੀ ਆ ਪਤਾ ਨਹੀਂ ਪੱਠਾ, ਹਲੇ ਉਹਦਾ ਕਨਫਰਮ ਨਹੀਂ ਹੈਗਾ। ਬਾਕੀ ਤਾਂ ਕਬੂਤਰੀ ਨੇ ਲਾਲ ਕੱਢਤਾ ਸੀ ਬਾਈ ਕੱਲ੍ਹ, ਵੀਡੀਓ ਨਹੀਂ ਮੈਂ ਸ਼ੂਟ ਕਰੀ ਖੈਰ, ਉਹ ਲਾਲ ਕੱਢਤਾ ਸੀ ਮੈਂ ਕੱਲ੍ਹ। ਤੇ ਆ ਬੈਠੇ ਨੇ ਆਪਣੇ ਜਾਨਵਰ ਸਾਰੇ। ਹੁਣ ਐ ਚੱਲ ਉਡਾਈਆਂ ਹੀ ਹੋ ਜਾਣਗੀਆਂ ਯਾਰ, ਆਣਾ ਉਹ ਹਿੱਲਣਗੇ ਜਾਂ ਨਹੀਂ, ਹਿੱਲ ਸਕਦੇ ਨੇ ਕਬੂਤਰ ਜਦੋਂ ਇਕੱਠੇ ਕੱਢਾਂਗੇ, ਤਾਂ ਕਰਕੇ ਇੱਕ ਦੋ ਦੋ ਕਰਕੇ ਕੱਢ ਰਹੇ ਹਾਂ ਆਪਾਂ।
ਤੇ ਮੈਂ ਜਦੋਂ ਬੈਠਦੇ ਨੇ ਉਦੋਂ ਕਰਦੇ ਆਪਾਂ ਵੀਡੀਓ ਕੰਟੀਨਿਊ। ਖੁੱਡੇ ਖਾਡੇ ਵੀ ਸਾਫ਼ ਕਰਨ ਵਾਲੇ ਯਾਰ, ਕੱਲ੍ਹ ਕੋਲੋਂ ਦੇਖਦੇ ਹਾਂ, ਖੁੱਡੇ ਵੀ ਸਾਫ਼ ਕਰਾਂਗੇ ਇਹਨਾਂ ਦੇ। ਤੇ ਓਕੇ ਦੀ ਰਿਪੋਰਟ ਹੈ ਜਮਾਂ। ਇਹਨੂੰ ਉੱਡ ਲੈਣ ਦੇ ਬਈ 10-15 ਮਿੰਟ, ਜਿਹੜੇ ਉੱਡਣਗੇ ਨਾ, ਜਦੋਂ ਬਹਿ ਗਏ ਫਿਰ ਕਰਦੇ ਹਾਂ ਵੀਡੀਓ ਕੰਟੀਨਿਊ। ਵੀ ਬਿਠਾ ਲਏ ਬਈ ਆਪਾਂ ਆਪਣੇ ਜਾਨਵਰ, ਬਸ ਬੈਠੇ ਨੇ। ਓਕੇ ਰਿਪੋਰਟ ਆ। ਡੱਬਾ ਇਹਦਾ ਵੈਸੇ ਨੀਵਾਂ ਫਿਰਦਾ, ਬਹਿ ਜੂਗਾ ਛੇਤੀ। ਇੱਕ ਬਹਿ ਗਿਆ, ਫਿਰ ਮਗਰ ਮਗਰ ਸਾਰੇ ਵਾਰੀ ਵਾਰੀ ਕਰਕੇ ਬਹਿ ਜਾਣਗੇ ਨਾ, ਇੱਕ ਕਬੂਤਰ ਨਹੀਂ ਉੱਡੂਗਾ ਆਪਣਾ ਚਿੱਟੀਆਂ ਦਾ। ਇਹ ਵੀ ਨਾ ਉੱਡ ਜੇ ਕਿਤੇ ਮਸਤ ਤੇ। ਹਰੇ ਬੱਲੇ ਵਾਲਾ ਹੀ ਫਿਰਦਾ, ਸਾਰੇ ਫਿਰਦੇ ਨੇ ਜਾਨਵਰ ਤਾਂ ਆਪਣੇ ਲਗਭਗ ਬਈ। ਲਓ ਜੀ ਬਈ, ਹੁਣ ਆਪਣੇ ਤਿੰਨ ਕਬੂਤਰ ਉੱਡਦੇ ਰਹਿ ਗਏ, ਬਾਕੀ ਸਾਰੇ ਬਹਿ ਗਏ ਇੱਕ ਵਾਰ ਆ ਕੇ। ਤੇ ਹੁਣ ਬਸ ਇਹ ਖੁੱਡੇ 'ਚ ਵੜ ਜਾਣ ਤਾਂ ਮੌਜ ਲੱਗ ਜੇ, ਕਿਤੇ ਉੜੀ ਨਾ ਜਾਣ, ਬਸ ਐਂ ਡਰ ਆ। ਖੁੜੇ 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 ਖੁੜੇ। ਚਲੋ ਬਈ, ਖੁੜੇ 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 ਖੁੜੇ। ਦੋਨੇ ਆ ਭਾਈ ਨੇ ਬਈ, ਦੋਨੇ ਆਪਸ ਦੇ ਵਿੱਚ। ਚੈੱਕ ਕਰੋ, ਖੜਨੀ ਖੜਨੀ ਦੋਨਾਂ ਦੀ ਬਰਾਬਰ ਆ ਜਮਾਂ, ਇੱਕ ਨੰਬਰ ਟਿਪ ਟਾਪ। ਦੋਨੇ ਬ੍ਰਦਰ ਨੇ ਆਪਸ ਦੇ ਵਿੱਚ, ਖੜਨੀ ਖੁੜਨੀ ਵਾਲੀ ਐਂਡ ਹੈ ਦੋਨਾਂ ਦੀ। ਤੇ ਬਸ ਹੁਣ ਅੰਦਰ ਵਗ ਜਾਣਾ ਤਾਂ ਸਿਰਾ ਲੱਗ ਜੇ। ਬਾਕੀ ਆਪਣੇ ਉੱਡਦੇ ਰਹਿ ਗਏ ਯਾਰ, ਉਹ ਉੱਡ ਲੈਣ ਦੇ, ਕੋਈ ਚੱਕਰ ਨਹੀਂ ਉਹਨਾਂ ਨੂੰ, ਅਜੇ ਦੇਖ ਲੈਣ ਦੇ ਝੱਟ। ਤੇ ਇੱਕ ਰਹਿ ਗਿਆ ਬਈ। ਚਲੋ ਬਈ ਚਲੋ। ਖੁੜੇ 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 ਖੁੜੇ। ਚਲੋ ਬਈ, ਵੜ ਗਏ, ਇਹਨੂੰ ਬੈਠਾ ਰਹਿਣ ਦੋ ਹਲੇ। ਲਓ ਬਈ, ਇੱਕ ਤਾਂ ਆਪਣਾ ਚਿੱਟੀਆਂ ਦਾ ਉੱਡਦਾ ਰਹਿ ਗਿਆ ਹੁਣ, ਤੇ ਇੱਕ ਹਰੇ ਭੱਲੇ ਵਾਲਾ ਰਹਿ ਗਿਆ। ਦੋ ਕਬੂਤਰ ਆਪਣੇ ਉੱਡਦੇ ਰਹਿ ਗਏ, ਬਾਕੀ ਆਪਣੇ ਕਬੂਤਰ ਬੈਠ ਗਏ ਬਈ ਆ ਕੇ, ਤੇ ਬਚੇ ਬੁਚੇ ਸਾਰੇ। ਤੇ ਇਹਨਾਂ ਨੂੰ ਆਪਾਂ ਹੁਣ ਦਾਣੇ ਦੂਣੇ ਪਾਵਾਂਗੇ। ਧਰਤੇ ਆ ਜਿਹੜੇ ਪਹਿਲਾਂ ਪਏ ਦਾਣੇ, ਉਹੀ ਧਰਤੇ ਮੈਂ ਇੱਕ ਵਾਰ ਤਾਂ, ਮੈਂ ਕਿਹਾ ਚਲੋ ਖਾ ਲੈਣਗੇ ਇੰਨੇ। ਤੇ ਉਹ ਆਪਣੇ ਹਜੇ ਫਿਰਦੇ ਨੇ। ਹਰੇ ਪੱਲੇ ਵਾਲੇ ਵੀ ਉਰੀ ਫਿਰਦਾ, ਤੇ ਹੌਲੀ ਹੌਲੀ ਚਲੋ ਆ ਜਾਣਗੇ, ਕੋਈ ਨਾ।
ਕੋਈ ਚੱਕਰ ਨਹੀਂ, ਇਹ ਸਾਰੀ ਸੈਟਿੰਗ ਹੋ ਜੂਗੀ ਹੌਲੀ ਹੌਲੀ। ਤੇ ਆ ਬੱਚੇ ਮੈਂ ਥੱਲੇ ਸਾਰੇ ਛੋਟੇ ਬੱਚੇ ਦੀ ਜਿਹੜੇ ਉਹ ਬਿਠਾ ਲਏ ਬਾਈ। ਇੱਕ ਆਪਣਾ ਜਿਹੜਾ ਲਾਲ ਡੱਬਾ ਬੱਚਾ ਆਪਾਂ ਡਾਉਣੇ ਬਿਠਾ ਛੱਤ ਤੇ ਬਿਠਾਇਆ ਸੀ ਕੱਲ੍ਹ, ਤੇ ਹਨਾ ਅੱਜ ਉਹ ਉੜ ਗਿਆ ਸੀ ਆਪੀ ਆਪੀ ਤੋਂ ਉੜਦਾ। ਮੈਂ ਭੜਕਾਉਂ ਭੜਕਾਉਂ ਦਿੱਤੇ, ਮੈਂ ਵੀ ਯਾਰ ਕਿਸੇ ਪਾਸੇ ਹੋਰ ਨਾ ਵਗ ਜੇ। ਉਹ ਬੈਠੇ ਆ ਬੈਠੇ ਗਿੱਧੇ ਗੁੱਦੇ ਮਾਰ ਕੇ ਆਪੀ ਆ ਕੇ ਪੈ ਗਿਆ, ਬਹਿ ਗਿਆ। ਮੈਂ ਕਿਹਾ ਚੱਲ ਇਹ ਵੀ ਲੋਟ ਆ ਜੇ ਬਹਿ ਗਿਆ, ਨਹੀਂ ਤਾਂ ਮਹਾਂ ਗਲਤ ਹੋ ਜਾਂਦਾ ਕੰਮ। ਆ ਗਏ ਆਪਣੇ ਜਾਨਵਰ ਦਾਣੇ ਖਾਣ ਬਾਈ, ਤੇ ਦਾਣੇ ਆਪਾਂ ਪਾ ਤੇ। ਇੱਕ ਨਿੰਮੂ ਛੱਡ ਗਿਆ ਜੋੜੀ, ਕਹਿੰਦਾ ਜੋੜੀ ਨਹੀਂ ਪਾਉਂਦੀ। ਹਾਂ ਚੱਲ ਛੱਡ ਜਾ, ਕੋਈ ਚੱਕਰ ਨਹੀਂ, ਬੈਠੇ ਰਹਿਣ ਦੇ ਵਿੱਚ ਹੀ, ਜਿੱਥੇ ਹੋਰ ਉੱਥੇ ਹੋਰ ਸਹੀ। ਕਰਦੇ ਹਾਂ ਸਟਾਰਟ, ਦਾਣੇ ਦੂਣੇ ਪਾਉਣੇ ਆ ਤੇ ਬਸ ਉਤਰੇ ਆਉਣ ਦੇ ਉਹਨਾਂ ਨੂੰ ਦੋਨਾਂ ਨੂੰ। ਲਓ ਬਾਈ, ਬੱਚਿਆਂ ਨੂੰ ਛੋਟਿਆਂ ਨੂੰ ਦਾਣੇ ਪਾਈਏ। ਚੱਕੋ ਭਾਈ ਖਾਓ। ਬਾਕੀ ਇੰਨੇ ਕੁ ਦਾਣੇ ਇਹਨਾਂ ਨੂੰ ਪਾ ਦਈਏ ਵੱਡਿਆਂ। ਚੱਕੋ, ਲੱਗ ਗਏ ਖਾਣ ਛੋਟੇ ਬੱਚੇ ਤਾਂ। ਪਾਣੀ ਧਰਿਆ ਪਿਆ, ਗਰਮ ਕਰਨਾ ਬਾਈ, ਗਰਮ ਹੋ ਜਾਂਦੇ ਪਾਣੀ, ਫਿਰ ਪਾਵਾਂਗੇ ਕੁੰਡੇ 'ਚ। ਤੇ ਇੰਨੇ ਨਾਲ ਦਾਣੇ ਖਾ ਲੈਣ ਦੇ ਇਕੱਲੇ। ਅੱਜ ਮੈਨੂੰ ਤਾਂ ਬਹੁਤ ਡਰ ਲੱਗਿਆ, ਮੈਂ ਲਾਲ ਜਿਹਾ ਤਾਂ ਗਿਆ ਗੱਲ ਕਰ ਆ ਗਿਆ, ਬਾਅਦ 'ਚ ਤਾਂ ਰਹਿ ਗਈ ਯਾਰ। ਤਾਂ ਕਰਕੇ ਹੁਣ ਇੱਧਰਲਿਆਂ ਨੂੰ ਤਾਂ ਪਾਉਣੇ ਪੈਣਗੇ ਜੇ ਦੋਨੇ ਥੱਲੇ ਉਤਰਨ ਕੇ ਆਉਣਗੇ Kabootar, ਫਿਰ ਦਾਣੇ ਪਾਉਣੇ ਪੈਣਗੇ। ਨਹੀਂ ਜੇ ਨਹੀਂ ਐਂ ਪਾਉਣੇ ਆ ਤਾਂ ਉਹ ਭੁੱਖੇ ਰਹਿਣਗੇ ਵਿਚਾਰੇ, ਕੱਲ੍ਹ ਨੂੰ ਦਾਣੇ ਪਾਉਣਗੇ, ਪਾਊਂਗਾ ਫਿਰ ਮੈਂ ਬਾਈ। ਤਾਂ ਕਰਕੇ ਚੱਕਰ ਆ, ਉਹ ਉੱਡੇ ਫਿਰਦੇ ਨੇ, ਚੱਕਰ ਬਾਹਲਾ ਪੈਂਦਾ ਯਾਰ। ਚੱਲ ਦੇਖਦੇ ਹਾਂ ਬਾਈ ਕੀ ਬਣਨਾ ਚਾਹੀਦਾ। ਤੇ ਦਾਣੇ ਦੂਣੇ ਪਾ ਦੇ ਇਹਨਾਂ ਨੂੰ, ਪਾਣੀ ਪੂਣੀ ਧਰਦੇ ਹਾਂ, ਫਿਰ ਕਰਾਂਗੇ ਵੀਡੀਓ ਕੰਟੀਨਿਊ। ਤੇ 12 ਵੱਜ ਗਏ ਬਾਈ, 12 ਵਜੇ ਪਾਏ ਨੇ ਦਾਣੇ। ਹੁਣ ਇਹਨਾਂ ਨੂੰ ਪਾਵਾਂਗੇ ਇਹਨਾਂ ਨੂੰ ਕੱਲ੍ਹ ਨੂੰ ਬਾਕੀ ਦਾਣੇ ਧੁੱਪੇ।
ਖਾ ਲਏ ਉਹਨਾਂ ਨੇ ਜਿਹੜੇ ਦਾਣੇ ਦੂਣੇ ਖਾਣੇ ਸੀ। ਤੇ ਓਕੇ ਦੀ ਰਿਪੋਰਟ ਆਉਣੇ, ਪਾਣੀ ਕਣੀ ਆ ਰਹੇ ਨੇ, ਪਾਣੀ ਵੀ ਇਹਨਾਂ ਨੂੰ ਰੱਖਾਂਗੇ ਯਾਰ। ਦਵਾਈ ਵੀ ਦੇਣੀ ਆ ਬੱਚੇ ਨੂੰ, ਟੈਟਰਾਸਾਈਕਲਿਨ ਤੋਂ ਦੂਜੇ ਨੂੰ, ਉਹ ਦਵਾਈ ਦਵਾਈ ਦੇ ਦਈਏ ਨਾ। ਲਓ ਬਾਈ, ਸਾਰੇ Kabootar ਲਾਤੇ ਆਪਾਂ ਤੇ ਖੁੱਡੇ 'ਚ ਵੀ ਵਾੜਤੇ ਬਾਈ ਸਾਰੇ ਦੇ ਸਾਰੇ, ਦਾਣੇ ਦੂਣੇ ਪਾਤੇ ਤੇ ਪਾਣੀ ਪੂਣੀ ਪਾਤਾ ਬਾਈ ਸਾਰਿਆਂ ਨੂੰ, ਹਨਾ। ਤੇ ਦਾਣੇ ਖਾ ਰਹੇ ਨੇ। ਇਹਨਾਂ ਦਾ ਪਾਣੀ ਚੱਕ ਲਈਏ। ਚੱਕੋ ਜੀ। ਚੱਕ ਭਾਈ, ਡੰਡਾ ਜਿਹਾ ਹਿੱਲਦਾ ਨੀ। ਆ ਬੈਠਾ ਹੀ ਜਾਨਵਰ ਬਸ। ਚਲੋ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਆਪਣੀ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਤੇ ਆਪਣੇ ਚੈਨਲ ਨੂੰ ਬਈ ਕਰ ਲਓ ਸਬਸਕ੍ਰਾਈਬ।